ਕਿਆ ਨਾਮ ਹੈ ਜੀ ਤੁਹਾਡਾ ਸਤਨਾਮ ਸਿੰਘ ਸਤਨਾਮ ਸਿੰਘ ਜੀ ਇਹ ਮੁੰਡਾ ਕਿਆ ਲੱਗਦਾ ਜੀ ਤੁਹਾਡਾ ਮੇਰਾ ਭਾਨਿਆ ਕਿਆ ਨਾਮ ਹੈ ਜੀ ਇਹਨਾਂ ਦਾ ਵਰਪ੍ਰੀਤ ਕਿਹੜੇ ਪਿੰਡ ਦੇ ਰਹਿਣ ਵਾਲੇ ਨੇ ਅਤਵਾਲ ਠੀਕ ਹੈ ਉਮਰ ਕਿੰਨੀ ਸੀਗੀ 32 ਸਾਲ ਦੇ ਹੋ ਗਏ ਠੀਕ ਹੈ ਜੀ ਇਹ ਕਿਹੜੀ ਜਗ੍ਹਾ ਗਏ ਹੋਏ ਸੀਗੇ ਕੈਲੋ ਹੋ ਰਹੇ ਆ ਅਮਰੀਕਾ ਚ ਹਾਂ ਅਮਰੀਕਾ ਕਿ ਕੀ ਗੱਲਬਾਤ ਹੋਈ ਉੱਥੇ ਸਤਨਾਮ ਸਿੰਘ ਨਾਲ ਟੁਕਾਲਵਾਤਾ ਤੇ ਕੁਝ ਨਹੀਂ ਹੋਈ ਪਰ ਟਰੱਕ ਚਲਾਉਂਦੇ ਸੀ ਤੇ ਟਰੱਕ ਚ ਰੌਂਦੇ ਤਾਂ ਉਧਰੋਂ ਛੋਟੀ ਕਾਰ ਦੇ ਵਿੱਚ ਉਹ ਇੱਕ ਆਦਮੀ ਹੋਰ ਸੀ ਤੇ ਉਹਦੇ ਨਾਲ ਸ਼ੀਸ਼ਾ ਡਾਉਣ ਕਰਕੇ ਇੱਕ ਇੱਕ ਦੂਜੇ ਨਾਲ ਥੋੜਾ ਬਤ ਤਕਰਾਰ ਹੋਇਆ ਤੇ ਤਕਰਾਰ ਹੋ ਕੇ ਤਾਂ ਉਹ ਓਹ ਓਕੇ ਦਾ ਰੁਕ ਜਾ ਉਹ ਕਹਿੰਦਾ ਤੂੰ ਵੀ ਰੁਕ ਜਾ ਉਹ ਵੀ ਰੁਕ ਗਿਆ ਉਹ ਵੀ ਰੁਕ ਗਿਆ ਉਹ ਉਧਰ ਨੂੰ ਉਹਦੇ ਵੱਲ ਨੂੰ ਗਿਆ ਤੇ ਉਹਦੀ ਛੋਟੀ ਗੱਡੀ ਸੀ ਉਹਨੂੰ ਗਨ ਕੱਢ ਲਈ ਉਹ ਜਿਹਦੇ ਇਹਨ ਦੇਖੀ ਗਾਨੇ ਡਾੜ ਪਿਆ ਪਿੱਛੇ ਨੂੰ ਉਹਨੂੰ ਉਸੇ ਵੇਲੇ ਬਰਸ਼ਟ ਮਾਰਿਆ ਇਹ ਪਿੱਛੇ ਫੇ ਠੂਹੀ ਚ ਗੋਲੀਆਂ ਵਜੀਆਂ ਬੈਕ ਸਾਈਡ ਤੇ 8 ਗੋਲ 8 ਗੋਲ ਨੇ ਕੀ ਕੋਈ ਤੇ ਮੌਕੇ ਤੇ ਮੌਕੇ ਤੇ ਡੈਥ ਹੋ ਗਈ ਪਿਛਲੇ ਕਿੰਨੇ ਸਮੇਂ ਤੋਂ ਐਸਾ ਮੈਂ ਤੋਂ ਬਹਿਸ ਜੀ ਭਾਜੀ ਹੁਣ 12 ਸਾਲ ਤੋਂ ਇਹ ਵਿਆਹ ਹੋਇਆ ਸੀ ਕਿ ਕੋਈ ਨਹੀਂ ਕਰਦੇ ਵਿੱਚ ਕੌਣ ਕੌਣਾ ਜੀ ਇਹ ਇਹਨਾਂ ਦੀ ਮਾਤਾ ਆ ਬਸ ਇੱਕੋ ਮਾਤਾ ਹੀ ਆ ਕੁਝ ਤੁਸੀਂ ਕਰ ਹਾਂ ਘਰ ਦੇ ਵਿੱਚ ਕੌਣ ਕੌਣਾ ਜੀ ਮਾਤਾ ਆ ਬਸ ਇਹਨਾਂ ਦੀ ਤੇ ਫਾਦਰ ਸਾਹਿਬ ਇਹਨਾਂ ਦੇ ਫਾਦਰ ਡੈਥ ਹੋ ਗਿਆ ਠੀਕ ਆ ਜੀ ਇਹ ਹੋਰ ਵੀ ਭੈਣ ਭਰਾ ਨੇ ਇਹ ਇੱਕ ਭਰਾ ਇਹਨਾਂ ਦਾ ਉਹ ਇਕੱਠੇ ਉੱਥੇ ਰਹਿੰਦੇ ਆ 24 ਅਮਰੀਕਾ ਚ ਹੈ ਹਾਂ ਇੱਕ ਤੇ ਕੁਝ ਲੱਗਿਆ ਪਤਾ ਕਿ ਪੁਲਿਸ ਨੇ ਜਿੰਨੇ ਗੋਲੀਆਂ ਚਲਾਈਆਂ ਉਹਨੂੰ ਫੜ ਲਿਆ ਜਾਂ ਨਹੀਂ ਅਜੇ ਤੱਕ ਹਾਲ ਤੱਕ ਕੋਈ ਉਹਦੀ ਨਹੀਂ ਪਤਾ ਲੱਗਾ ਇਹਨਾਂ ਨੂੰ ਫੜਿਆ ਨਹੀਂ ਹੁੰਦੇ ਆਪ ਨਹੀਂ ਆਇਆ ਉਹ ਕੀ ਮੰਗ ਕਰਦੇ ਹੋ ਸਰਕਾਰ ਤੋਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ ਫੇ ਉਹਨੂੰ ਫੜ ਫੜ ਕੇ ਸਜ਼ਾ ਸਖਤ ਤੋਂ ਸਖਤ ਦਿੱਤੀ ਜਾਵੇ ਤੇ ਉਹਨੂੰ ਉਨੀ سزا ਜਿੰਨੀ ਉਹਨੂੰ ਮਿਲੀ ਉਨੀ ਉਹਨੂੰ ਮਿਲੇ ਬਰਾਬਰ سزا ਹੋਣੀ ਚਾਹੀਦੀ ਹੈ ਤੇ ਉੱਤ ਦੀ ਬੋੜੀ ਇੱਥੇ ਕਿਦਾਂ ਤਰੀਕ ਮੰਗ ਕਰਦੇ ਹੋ ਕਿ ਆਵੇ ਇੱਥੇ ਅੱਜ ਬੋੜੀ ਆ ਜਾਵੇ ਤਾਂ ਫੇਰ ਠੀਕ ਹੈ ਸਾਨੂੰ ਅਸੀਂ ਵੀ ਮੂੰਹ ਦੇਖ ਲਵਾਂਗੇ ਹਾਂ ਸੋਹਣੇ ਅਸੀਂ ਸਾਡਾ ਬੱਚਾ ਅਸੀਂ ਚਾਹੁੰਦੇ ਹਾਂ ਕਿ ਇੱਥੇ ਆ ਜਾਵੇ ਕੋਈ ਸਾਡਾ ਬੱਚਾ ਇੱਥੇ ਬੋੜੀ ਆ ਜਾਵੇ ਹਾਂ ਕੀ ਨਾਮ ਹੈ ਤੁਹਾਡਾ ਮਰਨਾਚਰਨ ਸਿੰਘ ਹੈ ਜੀ ਤੇ ਕਿੱਥੋਂ ਦੇ ਰਹਿਣ ਵਾਲੇ ਹੋ ਜੀ ਪਤੋਵਾਲ ਦੇ ਚਰਨ ਸਿੰਘ ਜੀ ਦੇ ਪਿੰਡ ਦੇ ਨੌਜਵਾਨ ਦੇ ਨਾਲ ਬਹੁਤ ਮੰਦਭਾਗੀ ਘਟਨਾ ਵਾਪਰੀ ਜੇ ਅਮਰੀਕਾ ਦੇ ਵਿੱਚ ਕੀ ਗੱਲ ਚੱਲਦੀ ਹੈ ਅਸੀਂ ਇਹ ਚਾਹੁੰਦਾ ਵੀ ਸਾਡਾ ਬੱਚਾ ਇੱਥੋਂ ਜੋ ਵੀ ਪੰਜਾਬ ਤੋਂ ਜਾਂਦੇ ਆ ਬੱਚੇ ਆਪਣੇ ਕਮਾਈ ਵਾਸਤੇ ਜਾਂਦੇ ਆ ਸਾਦਨ ਵਾਸਤੇ ਜਾਂਦੇ ਆ ਵੀ ਕਮਾਵਾਂਗੇ ਘਰ ਦੇ ਵਿੱਚ ਸਭ ਕੁਝ ਦੇਵਾਂਗੇ ਬਣਾਵਾਂਗੇ ਪਰ ਸਾਡੇ ਬੱਚੇ ਗਏ ਨੂੰ 12 ਸਾਲ ਹੋ ਗਏ ਸੀ ਜਿਹਦੇ ਵਿੱਚ ਉਹ ਸਿਰਫ 1.5 ਸਾਲ ਹੋ ਗਿਆ ਸੀ 1.5 ਮਹੀਨਾ ਰਹਿ ਕੇ ਗਿਆ ਸਿਰ ਹੁਣ ਉਹਦਾ ਸਾਦੀ ਦਾ ਵੀ ਬਣੋਂ ਦਾ ਇੰਤਜ਼ਾਮ ਹੋ ਰਿਹਾ ਸੀ 20 ਤਰੀਕ ਤੱਕ ਜਿਹੜੀ ਮੋੜੇ ਆ ਰਹੀ ਆ ਤੇ ਇਹ ਰੱਬ ਦਾ ਭਾਣਾ ਹੋਇਆ ਸਾਡਾ ਬੱਚਾ ਬਹੁਤ ਅੱਛਾ ਸਗਾ ਬਹੁਤ ਭਲਾ ਮਾਨ ਸਗਾ 32 ਸਾਲ ਦੀ ਸਾਰੀ ਜਿਹੜੀ ਉਮਰ ਸੀ ਉਹਦੇ ਭਰਾ ਵਿਆਹ ਹੋਏ ਨੇ ਜਿਹੜੇ 1.5 ਸਾਲ ਹੋਇਆ ਉਹ ਵੀ ਲੜਕੀ ਇੱਥੇ ਰਹਿੰਦੀ ਆ ਉਹਦਾ ਕਾਗਜ਼ ਪੱਤਰ ਬਣਨਾ ਸੀ ਤੇ ਉਹਨੇ ਵੀ ਬਾਹਰ ਜਾਣਾ ਸੀ ਪਰ ਰੱਬ ਨੇ ਭਾਣਾ ਇਦਾਂ ਦਾ ਬੱਤ ਸਾਡੇ ਪਿੰਡ ਦੇ ਵਿੱਚ ਬਹੁਤ ਵੱਡਾ ਸੋਗ ਪੈ ਗਿਆ ਸਾਰੇ ਜਿਹੜੇ ਦੋਸਤ ਮਿੱਤਰ ਰੋਂਦੇ ਆ ਪਰਵਾਰ ਸਾਰਾ ਰੋਂਦਾ ਸਭ ਅਸੀਂ ਵੀ ਰੋਣੇ ਆ ਸਾਨੂੰ ਸਾਰੇ ਇਹਨਾਂ ਦੀ ਮੰਗਣੀ ਹੋਈ ਹੋ ਸੀ ਹਾਂਜੀ ਮੰਗਣੀ ਹੋਈ ਸੀ ਜੀ 2 ਮਹੀਨੇ ਵਿਆਹ ਰੱਖਿਆ ਸੀ ਹਾਂ 2 ਮਹੀਨੇ ਅੰਬਰ ਸਾਰਾ ਤੋਂ ਇਹ ਰਿਸ਼ਤਾ ਹੋਇਆ ਸੀ ਗੁੱਡੀ ਬਾਹਰ ਕੈਨੇਡਾ ਦੇ ਵਿੱਚ ਤੇ ਆਪਾਂ ਚਰਨ ਸਿੰਘ ਜੀ ਕਿੱਦਾਂ ਦੇਖ ਜਿਓ ਹੁਸ਼ਿਆਰਪੁਰ ਦੇ ਨੌਜਵਾਨਾਂ ਨਾਲ ਮੁੰਡਿਆਂ ਨਾਲ ਬਹੁਤ ਸਾਰੀਆਂ ਅਮਰੀਕਾ ਦੇ ਵਿੱਚ ਘਟਾਵਾਂ ਵਾਪਰੀਆਂ ਇਸ ਤਰ੍ਹਾਂ ਦੀਆਂ ਜੀ ਇਸ ਤੋਂ ਪਹਿਲਾਂ ਇਹ ਬਹੁਤ ਵੱਡੀ ਮਾੜੀ ਗੱਲ ਹੈ ਜੀ ਅਮਰੀਕਾ ਵਾਲਿਆਂ ਨੂੰ ਸੋਚਣਾ ਚਾਹੀਦਾ ਵੀ ਇਹ ਜਿਹੜੀ ਘਟਾਵਨਾ ਪੰਜਾਬ ਦੇ ਬੱਚਿਆਂ ਤੇ ਹੋ ਰਹੀਆਂ ਨੌਜਾਨਾਂ ਤੇ ਹੋ ਰਹੀਆਂ ਮੇਰੇ ਤਾਂ ਕਮਾਈ ਕਰਨ ਵਾਸਤੇ ਜਾਂਦੇ ਆ ਪਰ ਇਹ ਘਟਾਣਾ ਉੱਥੇ ਦੀ ਅਮਰੀਕਾ ਦੀ ਸਰਕਾਰ ਨੂੰ ਰੋਕਣੀ ਚਾਹੀਦੀ ਆ ਕੋਈ ਵੀ ਉਹਨਾਂ ਤੇ ਪਾਬੰਦੀ ਕੋਈ ਵੀ ਚੀਜ਼ ਹੋਣੀ ਚਾਹੀਦੀ ਆ ਇਹ ਘਟਾਵਾ ਅੱਗੇ ਤੋਂ ਵੱਧ ਤੋਂ ਵੱਧ ਵੱਧੀਆਂ ਜਾ ਰਹੀਆਂ ਆ ਇਹ ਤੇ ਅਸੀਂ ਮੰਗ ਕਰਦੇ ਆ ਵੀ ਇਹ ਘਟਾਵਾਂ ਉਹਨਾਂ ਦੇ ਉੱਤੇ ਨੱਥ ਪਾਈ ਜਾਣੀ ਚਾਹੀਦੀ ਆ ਤੇ ਬੱਚੇ ਕਮਾਉਣ ਵਾਸਤੇ ਜਾਂਦੇ ਆ ਤੇ ਬੱਚਾ ਸਾਡਾ ਬਹੁਤ ਅੱਛਾ ਸੀਗਾ ਚੰਗਾ ਸੀਗਾ ਪਿੰਡ ਤੇ ਤੁਸੀਂ ਰਹਿਣ ਵਾਲੇ ਹੋ ਪਰਿਵਾਰ ਦੀ ਕਿਸ ਤਰ੍ਹਾਂ ਤੇ ਹੈ ਨਾਲ ਪਰਿਵਾਰ ਦੇ ਪਹਿਲਾਂ ਦੇਖੋ ਗਰੀਬ ਸੀਗੇ ਬਹੁਤ ਜ਼ਿਆਦਾ ਬੱਚਿਆਂ ਨੂੰ ਜ਼ਮੀਨ ਵੇਚ ਕੇ ਭੇਜਿਆ ਬਾਹਰ ਬੱਚਿਆਂ ਨੇ ਆਪ ਹੁਣ ਪੈਰ ਜੰਮੇ ਘਰਬਾਰ ਮਕਾਨ ਸੋਹਣਾ ਬਣਾਇਆ ਪਰ ਬੱਚਿਆਂ ਇਹ ਬੱਚੇ ਨੂੰ ਹੁਣ ਬਰਤਣ ਦਾ ਹੁਕਮ ਨਹੀਂ ਹੋਇਆ ਇਹ ਲੱਗਿਆ ਕਦੋਂ ਦੀ ਘਟਨਾ ਜੀ ਇਹ ਕਿੰਨੇ ਤਰੀਕ ਦੀ ਕੁਛ ਲੱਗਿਆ ਪਤਾ ਜੀ ਇਹ ਪਰਸ ਕਿੰਨੀ ਤਰੀ ਸੀ ਪਰਸੋ 23 24 ਹਾਂ ਇਹ ਪਰਸੋ ਘਟਾਉਣਾ ਹੈ ਸਾਨੂੰ ਕੱਲ ਪਤਾ ਲੱਗਾ ਜੀ 24 ਅਪ੍ਰੈਲ ਦੀ ਹਾਂ ਕੱਲ ਕੱਲ ਪਤਾ ਲੱਗਾ 6 ਵਜੇ 6 ਵਜੇ ਕਹਿੰਦੇ ਇੱਕ ਮਾਮਾ ਜੀ ਉੱਥੇ ਰਹਿੰਦੇ ਆ ਕੈਨੇਡਾ ਦੇ ਵਿੱਚ ਉਥੋਂ ਅਮਰੀਕਾ ਤੋਂ ਉਹਨਾਂ ਨੂੰ ਫੋਨ ਆਇਆ ਤੇ ਉਹਨਾਂ ਨੇ ਸਾਨੂੰ ਇੱਥੇ ਦੱਸਿਆ ਕਿੰਮਾਂ ਕੀ ਕਰਦੇ ਹੁਣ ਹੁਣ ਅਸੀਂ ਮੰਗ ਇਹ ਕਰਦੇ ਆ ਵੀ ਜਿਹੜਾ ਸਾਡਾ ਬੱਚਾ ਆ ਉਹਦੀ ਜਿਹੜੀ ਡੈੱਡ ਬਾਡੀ ਆ ਉਹ ਸਾਡੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਪਿੰਡਾ ਤੋਂ ਆਉਣੀ ਚਾਹੀਦੀ ਆ ਪੰਜਾਬ ਦੇ ਵਿੱਚ ਤੇ ਉੱਥੇ ਵੀ ਸਰਕਾਰ ਨੂੰ ਚਾਹੀਦਾ ਵੀ ਅਸੀਂ ਐਦਾਂ ਵੱਡਾ ਸਾਨੂੰ ਸਦਮਾ ਹੋ ਗਿਆ ਸਾਡਾ ਬੱਚਾ ਇੱਥੇ ਜਰੂਰ ਆਉਣਾ ਚਾਹੀਦਾ ਕਿ ਅਸੀਂ ਸਾਰੇ ਜਣੇ ਦੇਖ ਲਈਏ ਉਸ ਬੱਚੇ ਨੂੰ ਸਾਡੇ ਮਨ ਨੂੰ ਕੁਝ ਨਾ ਕੁਝ ਸ਼ਾਂਤੀ ਮਿਲ ਸਕਦੀ ਆ ਇਹ ਇਕਤਿਆਨਾ ਬਿਲਕੁਲ ਹੈ। ਮੇਰਾ ਗੁਰਬਖਸ਼ ਸਿੰਘ ਨੰਬਰਦਾਰ ਪਿੰਡ ਤੋਵਾਲ ਜੀ। ਅੱਛਾ। ਲੰਬੜਵਾਸ ਤੋਂ ਪੇਸ਼ ਦੇ ਵਿੱਚ ਬਹੁਤ ਗੁੱਸਟੈਕ ਘਟਨਾ ਵਾਪਰੀ ਹੈ। ਮੈਂ ਕੀ ਕਹਣਾ ਚਾਹੁੰਦੇ ਹਾਂ ਆਏ ਦਿਨ ਪੰਜਾਬੀ ਨੂੰ ਸਵੰਦਾ ਦੇ ਨਾਲ ਇਸ ਤਰ੍ਹਾਂ ਦੇ ਹਾਸੇ ਆਫਰ ਦੇ ਨੇ। ਬਹੁਤ ਮਾੜੀ ਘਟਨਾ ਹੋਈ ਹੈ ਜੀ ਸਾਡੇ ਪਿੰਡ ਦੇ ਬਹੁਤ ਸੋਗ ਵਾਲੀ ਗੱਲ ਆ। ਕੱਲ ਦਾ ਸਾਡੇ ਪਿੰਡ ਚ ਕਿਸੇ ਨੇ ਵੀ ਬਹੁਤਾ ਹੱਥ ਕੇ ਨਹੀਂ ਦੇਖਿਆ। ਅੱਜ ਕਿਸੇ ਦਾ ਚੁੱਲਾ ਨਹੀਂ ਬਲਿਆ। ਬਹੁਤ ਮੰਦਭਾਗੀ ਘਟਨਾ ਹੈ। ਅਸੀਂ ਬਸ ਇਹ ਮੰਗ ਕਰਦੇ ਹਾਂ ਵੀ ਜੋ ਵੀ ਸਾਡੇ ਪੰਜਾਬੀ ਭਰਾਵਾਂ ਨਾਲ ਹੋ ਰਿਹਾ ਹੈ ਇਹ ਨਹੀਂ ਹੋਣਾ ਚਾਹੀਦਾ। ਅਮਰੀਕਨ ਸਰਕਾਰ ਨੂੰ ਇਹ ਤੇ ਪਾਬੰਦੀ ਲਾਉ ਇਨੂੰ ਇਹ 12 ਦਿਨ ਵੀ ਕੀਤੀ ਇਹਨੂੰ ਪੜ ਕੇ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ। ਨੰਬਰਦਾਨ ਸਾਹਿਬ ਪਤਾ ਲੱਗਿਆ ਕਿ ਉਧਰ ਇਹ ਕਿਹੜੇ ਵਿਅਕਤੀ ਵੱਲੋਂ ਗੋਰਾ ਸੀਗਾ ਜਾਂ ਕਾਲਾ ਸੀਗਾ ਜੀ। ਹਜੇ ਕੋਈ ਕਨਫਰਮ ਨਹੀਂ ਹੋ ਸਕਿਆ ਜੀ। ਸਿਗਾ ਕੋਈ ਵਿਅਕਤੀ ਕੋ ਗੋਰਾ ਦੱਸ ਰਹੇ ਆ। ਵਿਅਕਤੀ ਉਹਦੇ ਬ੍ਰਦਰ ਨਾਲ ਟਾਈਪ ਆਪਣੇ ਹੋਗਾ ਜਦੋਂ ਹੋਊਗਾ ਫਿਰ ਤੁਹਾਨੂੰ ਦੱਸ ਦਾਂਗੇ। ਕੀ ਮੰਗ ਕਰਦੇ ਆ ਸਰਕਾਰ ਤੋਂ ਭਾਰਤ ਸਰਕਾਰ ਤੋਂ ਜਾ ਉਧਰ ਇਸ ਪ੍ਰਕਾਰ। ਅਸੀਂ ਬਸ ਇਹ ਮੰਗ ਕਰਦੇ ਵੇ ਸਾਡੇ ਬੱਚੇ ਨੇ ਇਥੇ ਇੰਡੀਆ ਕੋਈ ਬੋਡੀ ਆ ਜਾਵੇ। ਉਹਦੀ ਮੰਮੀ ਇੱਥੇ ਆ ਉਹਨਾਂ ਦੇ ਮਾਮਾ ਜੀ ਆ ਸਾਰੇ ਆਪਣਾ ਸਾਡੇ ਪਰਿਵਾਰ ਸਾਰੇ ਦੋਸਤੋ ਮਿੱਤਰ ਜਿੰਨੇ ਵੀ ਉਹਦਾ ਆਖਰੀ ਵਾਰ ਦਰਸ਼ਨ ਕਰ ਲੈਣ ਬਸ ਸਾਡੀ ਇਹ ਮੰਗ ਹੈ ਵੀ ਉਹਦੀ ਬਾਡੀ ਇੰਡੀਆ ਆਉਣੀ ਚਾਹੀਦੀ ਹੈ ਇੱਥੇ ਪੰਜਾਬ ਹੁਣੀ ਚਾਹੀਦੀ ਹੈ